ਦੋਸਤੋ, ਕਿਸੇ ਨੇ ਸਹੀ ਹੀ ਕਿਹਾ ਹੈ, ਪਿੱਠ ਹਮੇਸ਼ਾ ਮਜ਼ਬੂਤ ਰੱਖਣੀ ਚਾਹੀਦੀ ਹੈ, ਕਿਉਂਕਿ ਧੋਖਾ ਹੋਵੇ ਜਾਂ ਸ਼ਾਬਾਸ਼ੀ, ਦੋਵੇਂ ਹਮੇਸ਼ਾ ਪਿੱਛੇ ਤੋਂ ਹੀ ਮਿਲਦੇ ਹਨ। ਨਮਸਕਾਰ ਦੋਸਤੋ, sachidaulat YouTube channel ਵਿੱਚ ਤੁਹਾਡਾ ਦਿਲ ਤੋਂ ਸਵਾਗਤ ਹੈ। ਇੱਕ ਵਿਅਕਤੀ ਜੋ ਕਿਸੇ ਨਾਲ ਬੁਰਾ ਨਹੀਂ ਕਰਦਾ, ਜਾਣ ਬੁੱਝ ਕੇ ਕਿਸੇ ਨੂੰ ਦੁੱਖ ਨਹੀਂ ਪਹੁੰਚਾਉਂਦਾ, ਜ਼ਰੂਰਤ ਪੈਣ ਤੇ ਲੋਕਾਂ ਦੀ ਮਦਦ ਕਰਦਾ ਹੈ, ਆਪਣੀ ਪਹੁੰਚ ਅਨੁਸਾਰ ਗਰੀਬਾਂ ਨੂੰ ਦਾਨ ਦਿੰਦਾ ਹੈ, ਸ਼ਰਧਾ ਨਾਲ ਪੂਜਾ ਪਾਠ ਕਰਦਾ ਹੈ, ਪਰ ਕਦੇ ਅਜਿਹੇ ਵਿਅਕਤੀ ਨਾਲ ਕੋਈ ਅਣਹੋਣੀ ਵੱਡੀ ਦੁਰਘਟਨਾ ਜਾਂ ਕੁਝ ਗਲਤ ਹੁੰਦਾ ਹੈ ਤਾਂ ਲੋਕਾਂ ਦੇ ਮਨਾਂ ਵਿੱਚ ਸਿਰਫ ਇੱਕ ਹੀ ਪ੍ਰਸ਼ਨ ਉੱਠਦਾ ਹੈ ਕਿ ਚੰਗੇ ਲੋਕਾਂ ਨਾਲ ਹੀ ਬੁਰਾ ਕਿਉਂ ਹੁੰਦਾ ਹੈ? ਅੱਜ ਅਸੀਂ ਇਸ ਪ੍ਰਸ਼ਨ ਦਾ ਉੱਤਰ ਜਾਣਨ ਦੀ ਕੋਸ਼ਿਸ਼ ਕਰਾਂਗੇ ਅਤੇ ਕਹਾਣੀ ਤੁਹਾਨੂੰ ਸਿਖਾਏਗੀ ਕਿ ਜਦੋਂ ਜ਼ਿੰਦਗੀ ਵਿੱਚ ਧੋਖਾ ਮਿਲੇ ਤਾਂ ਕੀ ਕਰਨਾ ਚਾਹੀਦਾ ਹੈ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਵਪਾਰੀ ਦਾ ਪ੍ਰੇਮ ਵਿਆਹ ਹੋਇਆ ਸੀ। ਉਹਨਾਂ ਦੀ ਪ੍ਰੇਮ ਕਹਾਣੀ ਦੀ ਲੋਕ ਮਿਸਾਲ ਦਿੰਦੇ ਸੀ। ਉਹ ਜੋੜਾ ਸ਼ਾਨਦਾਰ ਜੋੜੇ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਲੋਕ ਕਹਿੰਦੇ ਸੀ, ਪਿਆਰ ਹੋਵੇ ਤਾਂ ਇਸ ਤਰ੍ਹਾਂ ਦਾ ਹੋਵੇ। ਪੂਰੇ ਸ਼ਹਿਰ ਵਿੱਚ ਜਦੋਂ ਮਸ਼ਾਲਾਂ ਬੁਝ ਜਾਂਦੀਆਂ ਸੀ ਤਾਂ ਉਹਨਾਂ ਦੀ ਛੱਤ ਦੇ ਉੱਤੇ ਇੱਕ ਮਸ਼ਾਲ ਜਲਦੀ ਰਹਿੰਦੀ ਸੀ, ਪੂਰੀ ਰਾਤ ਜਲਦੀ ਸੀ। ਉਹਨਾਂ ਦੇ ਪ੍ਰੇਮ ਦੇ ਬਾਰੇ ਉੱਥੋਂ ਦੇ ਰਾਜਾ ਤੇ ਰਾਣੀ ਨੂੰ ਵੀ ਪਤਾ ਸੀ। ਇਸ ਬਾਰੇ ਇੱਕ ਦਿਨ ਰਾਜ ਮਹਿਲ ਦੀ ਛੱਤ ਤੇ ਖੜੇ ਹੋ ਕੇ ਰਾਜਾ ਆਪਣੀ ਰਾਣੀ ਨਾਲ ਅਸਮਾਨ ਦੀ ਤਰਫ ਦੇਖ ਰਹੇ ਸੀ, ਚੰਨ ਤਾਰੇ ਦੇਖ ਰਹੇ ਸੀ। ਉਸ ਤੋਂ ਬਾਅਦ ਥੱਲੇ ਆਪਣੇ ਸ਼ਹਿਰ ਨੂੰ ਦੇਖਿਆ, ਹਨੇਰਾ ਸੀ, ਪਰ ਇੱਕ ਮਕਾਨ ਦੀ ਛੱਤ ਉੱਤੇ ਮਸ਼ਾਲ ਜਲ ਰਹੀ ਸੀ। ਦੋਵਾਂ ਨੇ ਇੱਕ ਦੂਜੇ ਵੱਲ ਦੇਖਿਆ। ਉਸ ਤੋਂ ਬਾਅਦ ਚਰਚਾ ਸ਼ੁਰੂ ਹੋਈ। ਗੱਲ ਹੋਣ ਲੱਗੀ ਕਿ ਉਸ ਪ੍ਰੇਮੀ ਵਪਾਰੀ ਦਾ ਜੋ ਪ੍ਰੇਮ ਵਿਆਹ ਹੋਇਆ ਹੈ, ਉਸ ਜੋੜੇ ਦੇ ਬਾਰੇ ਲੋਕ ਕਹਿੰਦੇ ਹਨ ਕਿ ਬਹੁਤ ਪਿਆਰ ਹੈ ਦੋਵਾਂ ਵਿੱਚ, ਇਹ ਕਿਵੇਂ ਹੋ ਰਿਹਾ ਹੈ? ਵਿਆਹ ਇੰਨੇ ਵਧੀਆ ਕਿਵੇਂ ਚੱਲ ਰਿਹਾ ਹੈ? ਰਾਜੇ ਨੇ ਕਿਹਾ, ਸਾਰਾ ਜੋ ਸਾਥ ਹੈ ਉਹ ਪਤੀ ਦੇ ਰਿਹਾ ਹੈ। ਪਤੀ ਬਹੁਤ ਸਮਝਦਾਰ ਹੈ, ਉਸ ਦੀ ਵਜ੍ਹਾ ਨਾਲ ਉਹ ਜੋ ਰਿਸ਼ਤਾ ਹੈ ਉਹ ਇੰਨਾ ਖੂਬਸੂਰਤ ਹੈ। ਪਤਨੀ ਨੇ ਕਿਹਾ, ਇਸ ਤਰ੍ਹਾਂ ਨਹੀਂ ਹੈ, ਪਤਨੀ ਬਹੁਤ ਸਮਝਦਾਰ ਹੈ, ਪਤਨੀ ਬਹੁਤ ਸੰਸਕਾਰੀ ਹੈ, ਉਸ ਨੂੰ ਸਮਝ ਹੈ ਕਿ ਰਿਸ਼ਤੇ ਨੂੰ ਕਿਵੇਂ ਸੰਭਾਲਣਾ ਹੈ, ਉਸ ਦੀ ਵਜ੍ਹਾ ਨਾਲ ਹੀ ਰਿਸ਼ਤਾ ਇੰਨੀ ਖੂਬਸੂਰਤੀ ਨਾਲ ਚੱਲ ਰਿਹਾ ਹੈ। ਦੋਵਾਂ ਦੇ ਵਿੱਚ ਚਰਚਾ ਹੋਣ ਲੱਗੀ। ਰਾਜੇ ਨੇ ਕਿਹਾ, ਵਾਦ ਵਿਵਾਦ ਕਰਨ ਨਾਲ ਕੁਝ ਨਹੀਂ ਹੋਵੇਗਾ। ਰਾਜੇ ਨੇ ਸੋਚ ਵਿਚਾਰ ਕੇ ਕਿਹਾ, ਇੱਕ ਕੰਮ ਕਰਦੇ ਹਾਂ, ਇੱਕ ਛੋਟੀ ਜਿਹੀ ਪ੍ਰੀਖਿਆ ਰੱਖਦੇ ਹਾਂ। ਰਾਣੀ ਨੇ ਕਿਹਾ, ਠੀਕ ਹੈ, ਕੀ ਕਰਨਾ ਹੈ ਦੱਸੋ। ਰਾਜੇ ਨੇ ਕਿਹਾ, ਅਸੀਂ ਵਪਾਰੀ ਅਤੇ ਉਸਦੀ ਪਤਨੀ ਦੋਨਾਂ ਦੀ ਪ੍ਰੀਖਿਆ ਲਵਾਂਗੇ ਅਤੇ ਪਤਾ ਕਰਾਂਗੇ ਦੋਵਾਂ ਦੇ ਵਿੱਚ ਅਸਲ ਵਿੱਚ ਪਿਆਰ ਹੈ ਵੀ ਕਿ ਨਹੀਂ। ਇੱਕ ਤਰੀਕਾ ਰਾਜੇ ਤੇ ਰਾਣੀ ਨੇ ਤਿਆਰ ਕੀਤਾ। ਰਾਣੀ ਨੇ ਆਪਣੀ ਦਾਸੀ ਨੂੰ ਅਗਲੇ ਦਿਨ ਵਪਾਰੀ ਕੋਲ ਆਪਣਾ ਇੱਕ ਸੰਦੇਸ਼ ਦੇ ਕੇ ਭੇਜਿਆ। ਦਾਸੀ ਨੇ ਵਪਾਰੀ ਨੂੰ ਜਾ ਕੇ ਕਿਹਾ ਕਿ ਰਾਣੀ ਜੀ ਨੇ ਮੈਨੂੰ ਭੇਜਿਆ ਹੈ। ਦਾਸੀ ਜੀ ਨੇ ਕਿਹਾ, ਰਾਣੀ ਜੀ ਨੇ ਕਿਹਾ ਹੈ ਕਿ ਜੇਕਰ ਤੁਸੀਂ ਆਪਣੀ ਪਤਨੀ ਦੀ ਹੱਤਿਆ ਕਰ ਦਿਓ ਤਾਂ ਰਾਣੀ ਜੀ ਤੁਹਾਡੇ ਨਾਲ ਵਿਆਹ ਕਰਨ ਲਈ ਤਿਆਰ ਹਨ, ਉਹ ਤੁਹਾਡੇ ਤੇ ਮੋਹਿਤ ਹੋ ਗਈ ਹੈ। ਵਪਾਰੀ ਨੇ ਕਿਹਾ, ਤੁਸੀਂ ਮੇਰੇ ਵੱਲੋਂ ਉਹਨਾਂ ਕੋਲੋਂ ਮਾਫੀ ਮੰਗਣਾ ਤੇ ਕਹਿਣਾ, ਹਜ਼ਾਰ ਰਾਣੀਆਂ ਵੀ ਆ ਜਾਣ ਤਾਂ ਫਿਰ ਵੀ ਮੈਂ ਆਪਣੀ ਪਤਨੀ ਨੂੰ ਨਹੀਂ ਤਿਆਗ ਸਕਦਾ। ਜ਼ਿੰਦਗੀ ਭਰ ਉਹਦੇ ਨਾਲ ਰਹਾਂਗਾ ਤੇ ਉਹਦੀ ਰੱਖਿਆ ਕਰਾਂਗਾ। ਦਾਸੀ ਇਹ ਸੰਦੇਸ਼ ਲੈ ਕੇ ਵਾਪਿਸ ਰਾਣੀ ਕੋਲ ਆਈ। ਹੁਣ ਵਾਰੀ ਰਾਜੇ ਦੀ ਆਈ ਤੇ ਹੁਣ ਪ੍ਰੀਖਿਆ ਹੋਣੀ ਸੀ ਉਹ ਵਪਾਰੀ ਦੀ ਪਤਨੀ ਦੀ। ਹੁਣ ਰਾਜੇ ਨੇ ਆਪਣੇ ਇੱਕ ਨੌਕਰ ਨੂੰ ਸੰਦੇਸ਼ ਦੇ ਕੇ ਵਪਾਰੀ ਦੀ ਪਤਨੀ ਕੋਲ ਭੇਜਿਆ। ਨੌਕਰ ਨੇ ਵਪਾਰੀ ਦੀ ਪਤਨੀ ਨੂੰ ਕਿਹਾ ਕਿ ਰਾਜਾ ਸਾਹਿਬ ਨੇ ਤੁਹਾਡੇ ਕੋਲ ਆਪਣਾ ਇੱਕ ਸੰਦੇਸ਼ ਭੇਜਿਆ ਹੈ। ਰਾਜਾ ਸਾਹਿਬ ਨੇ ਕਿਹਾ ਹੈ ਕਿ ਜੇਕਰ ਤੁਸੀਂ ਆਪਣੇ ਪਤੀ ਦੀ ਹੱਤਿਆ ਕਰਦੇ ਹੋ ਤਾਂ ਰਾਜਾ ਸਾਹਿਬ ਤੁਹਾਡੇ ਨਾਲ ਵਿਆਹ ਕਰ ਲੈਣਗੇ, ਤੁਹਾਨੂੰ ਇਸ ਰਾਜ ਦੀ ਰਾਣੀ ਬਣਾ ਦੇਣਗੇ। ਵਪਾਰੀ ਦੀ ਪਤਨੀ ਨੇ ਕਿਹਾ ਕਿ ਅੱਜ ਰਾਤ ਦੋ ਤੋਂ ਤਿੰਨ ਵਜੇ ਦੇ ਵਿੱਚ ਸਾਡੇ ਘਰ ਦੀ ਛੱਤ ਉੱਤੇ ਜੋ ਮਸ਼ਾਲ ਜਲਦੀ ਰਹਿੰਦੀ ਹੈ, ਉਹ ਬੁਝ ਜਾਏਗੀ ਅਤੇ ਜਦੋਂ ਉਹ ਬੁਝ ਜਾਵੇ ਤਾਂ ਸਮਝ ਲੈਣਾ ਕਿ ਮੈਂ ਆਪਣੇ ਪਤੀ ਦੀ ਹੱਤਿਆ ਕਰ ਦਿੱਤੀ ਹੈ। ਵਪਾਰੀ ਦੀ ਪਤਨੀ ਕਹਿੰਦੀ ਹੈ ਕਿ ਰਾਜਾ ਸਾਹਿਬ ਨੇ ਜੋ ਸੰਦੇਸ਼ ਭੇਜਿਆ ਸੀ, ਮੈਂ ਉਸ ਨੂੰ ਮੰਨਣ ਲਈ ਤਿਆਰ ਹਾਂ। ਨੌਕਰ ਵਾਪਿਸ ਰਾਜ ਮਹਿਲ ਗਿਆ ਤੇ ਉਸਨੇ ਰਾਜੇ ਨੂੰ ਜਾ ਕੇ ਦੱਸਿਆ ਕਿ ਤੁਸੀਂ ਜੋ ਪ੍ਰਸਤਾਵ ਭੇਜਿਆ ਸੀ, ਵਪਾਰੀ ਦੀ ਪਤਨੀ ਨੇ ਉਸ ਨੂੰ ਮੰਨ ਲਿਆ ਹੈ। ਅੱਜ ਰਾਤ ਉਹ ਆਪਣੇ ਪਤੀ ਦੀ ਹੱਤਿਆ ਕਰ ਦੇਵੇਗੀ। ਰਾਜਾ ਨੇ ਫਟਾਫਟ ਸੈਨਿਕਾਂ ਦੀ ਇੱਕ ਟੁਕੜੀ ਤਿਆਰ ਕੀਤੀ ਅਤੇ ਕਿਹਾ, ਦੇਖੋ, ਸਾਨੂੰ ਬਚਾਅ ਲਈ ਤਿਆਰ ਰਹਿਣਾ ਹੈ। ਜਦੋਂ ਮਸ਼ਾਲ ਬੁਝੇਗੀ ਤਾਂ ਫਟਾਫਟ ਉਸ ਵਪਾਰੀ ਦੇ ਘਰ ਜਾਣਾ ਹੈ, ਉਸ ਨੂੰ ਬਚਾਉਣਾ ਹੈ, ਉਸ ਦੀ ਜਾਨ ਬਚਾਉਣੀ ਹੈ। ਸੈਨਿਕਾਂ ਨੇ ਕਿਹਾ, ਠੀਕ ਹੈ। ਰਾਜਾ ਰਾਜ ਮਹਿਲ ਦੀ ਛੱਤ ਤੇ ਚੜ੍ਹਿਆ ਤੇ ਰਾਣੀ ਵੀ ਨਾਲ ਸੀ। ਦੋਵੇਂ ਵੇਖ ਰਹੇ ਸੀ ਕਿ ਅਸਲ ਵਿੱਚ ਉੱਥੇ ਮਸ਼ਾਲ ਬੁਝੇਗੀ ਜਾਂ ਨਹੀਂ। ਹੈਰਾਨ ਕਰਨ ਵਾਲੀ ਗੱਲ ਇਹ ਸੀ ਕਿ ਦੋ ਤੋਂ ਤਿੰਨ ਵਜੇ ਦੇ ਵਿੱਚ ਮਸ਼ਾਲ ਬੁਝ ਗਈ, ਕਿਉਂਕਿ ਵਪਾਰੀ ਜਦੋਂ ਵਾਪਸ ਆਇਆ ਸੀ ਆਪਣੀ ਦੁਕਾਨ ਤੋਂ ਤਾਂ ਖਾਣਾ ਖਾਣ ਤੋਂ ਬਾਅਦ ਜਦੋਂ ਸੌਣ ਚਲੇ ਗਏ ਸੀ, ਸਾਰੀਆਂ ਗੱਲਾਂ ਉਸ ਤਰ੍ਹਾਂ ਹੀ ਚੱਲ ਰਹੀਆਂ ਸੀ ਜਿਵੇਂ ਚੱਲਦੀਆਂ ਸੀ। ਪਰ ਇਸ ਦੇ ਵਿੱਚ ਹੀ ਉਸ ਵਪਾਰੀ ਦੀ ਪਤਨੀ ਨੇ ਖੇਡ ਸ਼ੁਰੂ ਕਰ ਦਿੱਤੀ। ਵਪਾਰੀ ਦੀ ਪਤਨੀ ਨੇ ਇੱਕ ਫਾਂਸੀ ਦਾ ਰਸਤਾ ਤਿਆਰ ਕੀਤਾ ਸੀ ਅਤੇ ਦੋ ਤੋਂ ਤਿੰਨ ਵਜੇ ਦੇ ਵਿੱਚ ਆਪਣੇ ਪਤੀ ਨੂੰ ਹੀ ਫਾਂਸੀ ਤੇ ਲਟਕਾ ਦਿੱਤਾ ਸੀ। ਜਿਵੇਂ ਹੀ ਮਸ਼ਾਲ ਬੁਝੀ, ਰਾਜੇ ਦੇ ਸੈਨਿਕ ਦੌੜ ਕੇ ਉਸ ਵਪਾਰੀ ਦੇ ਘਰ ਵਿੱਚ ਗਏ। ਵਪਾਰੀ ਦੀ ਪਤਨੀ ਨੂੰ ਤਾਂ ਗ੍ਰਿਫਤਾਰ ਕਰ ਲਿਆ, ਪਰ ਉਸ ਦੇ ਪਤੀ ਦੀ ਜਾਨ ਨਹੀਂ ਬਚਾ ਸਕੇ। ਉਸ ਰਾਤ ਰਾਜਾ ਨੂੰ ਨੀਂਦ ਨਹੀਂ ਆਈ। ਅਗਲੀ ਸਵੇਰ ਉਸ ਦਾ ਦਿਮਾਗ ਗਰਮ ਸੀ, ਗੁੱਸੇ ਵਿੱਚ ਸੀ। ਉਸ ਨੂੰ ਆਪਣੇ ਆਪ ਤੇ ਗੁੱਸਾ ਆ ਰਿਹਾ ਸੀ ਕਿ ਇਹ ਕੀ ਹੋ ਗਿਆ। ਉਸ ਦਾ ਇਸਤਰੀਆਂ ਨੂੰ ਦੇਖਣ ਦਾ ਮਨ ਨਹੀਂ ਕਰ ਰਿਹਾ ਸੀ। ਉਸ ਨੂੰ ਇਸਤਰੀ ਨਾਲ ਨਫ਼ਰਤ ਹੋ ਗਈ ਸੀ। ਉਸ ਨੂੰ ਲੱਗ ਰਿਹਾ ਸੀ ਕਿ ਧੋਖੇਬਾਜ਼ੀ ਹੋਈ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਸੀ। ਰਾਜਾ ਬਹੁਤ ਗੁੱਸੇ ਵਿੱਚ ਸੀ। ਜੋ ਰਾਜਾ ਦੇ ਰਾਜ ਦਾ ਸਭ ਤੋਂ ਬੁੱਧੀਮਾਨ ਮੰਤਰੀ ਸੀ, ਜੋ ਸਭ ਤੋਂ ਵੱਡਾ ਮੰਤਰੀ ਸੀ, ਉਸ ਨੂੰ ਬੁਲਾਇਆ ਤੇ ਕਿਹਾ ਕਿ ਸੁਣੋ, ਹੁਣ ਮੈਂ ਜੰਗਲ ਵਿੱਚ ਜਾ ਰਿਹਾ ਹਾਂ। ਜਦੋਂ ਸ਼ਿਕਾਰ ਕਰਕੇ ਵਾਪਸ ਆਵਾਂਗਾ ਸ਼ਾਮ ਨੂੰ, ਤਾਂ ਉਦੋਂ ਤੱਕ ਆਪਣੇ ਸ਼ਹਿਰ ਵਿੱਚ ਜਿੰਨੀਆਂ ਔਰਤਾਂ ਹਨ, ਉਹਨਾਂ ਸਾਰੀਆਂ ਦੇ ਗਲੇ ਕਟਵਾ ਦਿਓ, ਸਾਰੀਆਂ ਨੂੰ ਫਾਂਸੀ ਤੇ ਲਟਕਾ ਦਿਓ। ਇਹ ਮੇਰਾ ਹੁਕਮ ਹੈ ਅਤੇ ਤੁਹਾਨੂੰ ਮੰਨਣਾ ਪਏਗਾ। ਰਾਜਾ ਨੂੰ ਪਤਾ ਨਹੀਂ ਕੀ ਹੋ ਗਿਆ। ਰਾਜਾ ਘੋੜੇ ਤੇ ਸਵਾਰ ਹੋ ਕੇ ਜੰਗਲ ਵੱਲ ਨੂੰ ਜਾਣ ਲੱਗਿਆ। ਇੱਥੇ ਮੰਤਰੀ ਦੇ ਹੋਸ਼ ਉੱਡ ਗਏ। ਉਸ ਨੂੰ ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਕੀ ਹੋ ਰਿਹਾ ਹੈ। ਰਾਜਾ ਸਾਹਿਬ ਨੇ ਕਿਹੋ ਜਿਹਾ ਆਦੇਸ਼ ਦਿੱਤਾ ਹੈ, ਉਸ ਨੂੰ ਔਰਤਾਂ ਨਾਲ ਨਫ਼ਰਤ ਹੋ ਗਈ ਹੈ। ਮੰਤਰੀ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਉਹ ਆਪਣੇ ਘਰ ਗਿਆ ਤੇ ਆਪਣੇ ਬੁੱਢੇ ਪਿਤਾ ਕੋਲ ਗਿਆ, ਜੋ ਕਿ ਇੱਕ ਸਮੇਂ ਉਸ ਰਾਜ ਦਾ ਮੰਤਰੀ ਸੀ, ਅਤੇ ਜਾ ਕੇ ਕਿਹਾ, ਪਿਤਾ ਜੀ, ਰਾਜਾ ਪਾਗਲ ਹੋ ਗਿਆ ਹੈ। ਰਾਜਾ ਕਹਿ ਰਿਹਾ ਹੈ ਜਿੰਨੀਆਂ ਵੀ ਔਰਤਾਂ ਹਨ, ਉਹਨਾਂ ਨੂੰ ਖਤਮ ਕਰ ਦਿਓ। ਉਸ ਨੂੰ ਔਰਤ ਜਾਤ ਨਾਲ ਨਫ਼ਰਤ ਹੋ ਗਈ ਹੈ। ਉਹ ਜੋ ਬੁੱਢਾ ਪਿਤਾ ਸੀ ਉਸ ਮੰਤਰੀ ਦਾ, ਉਸ ਨੇ ਕਿਹਾ ਕਿ ਬੇਟਾ, ਇੱਕ ਕੰਮ ਕਰੋ, ਸਭ ਤੋਂ ਪਹਿਲਾਂ ਤੁਸੀਂ ਲੁਕ ਜਾਓ, ਕਿਉਂਕਿ ਰਾਜਾ ਆਵੇਗਾ ਤਾਂ ਗੁੱਸਾ ਤੁਹਾਡੇ ਤੇ ਹੀ ਕੱਢੇਗਾ। ਮੈਂ ਉਸ ਨਾਲ ਗੱਲ ਕਰ ਲਵਾਂਗਾ, ਤੁਸੀਂ ਪਰੇਸ਼ਾਨ ਨਾ ਹੋਣਾ। ਉਸ ਦੇ ਬਾਅਦ ਸ਼ਾਮ ਨੂੰ ਰਾਜਾ ਵਾਪਿਸ ਆਇਆ ਅਤੇ ਆ ਕੇ ਦੇਖਦਾ ਹੈ ਕਿ ਉਸ ਸ਼ਹਿਰ ਦੇ ਵਿੱਚ ਔਰਤਾਂ ਉਵੇਂ ਹੀ ਘੁੰਮ ਰਹੀਆਂ ਹਨ। ਉਸ ਦਾ ਗੁੱਸਾ ਹੋਰ ਵੱਧ ਗਿਆ। ਆਪਣੇ ਰਾਜ ਮਹਿਲ ਵਿੱਚ ਮੰਤਰੀਆਂ ਨੂੰ ਲੱਭਿਆ, ਪਰ ਉਹ ਨਹੀਂ ਲੱਭਿਆ। ਫਿਰ ਉਸ ਦੇ ਘਰ ਜਾ ਕੇ ਪੁੱਛਿਆ ਤਾਂ ਪਤਾ ਲੱਗਿਆ ਮੰਤਰੀ ਉੱਥੇ ਨਹੀਂ ਸੀ, ਉੱਥੇ ਸੀ ਉਸ ਮੰਤਰੀ ਦਾ ਬੁੱਢਾ ਪਿਤਾ। ਉਸ ਮੰਤਰੀ ਦੇ ਬੁੱਢੇ ਪਿਤਾ ਕੋਲ ਰਾਜਾ ਗਿਆ। ਉਸ ਮੰਤਰੀ ਦੇ ਬੁੱਢੇ ਪਿਤਾ ਨੇ ਕਿਹਾ, ਰਾਜਾ ਸਾਹਿਬ ਦੀ ਜੈ ਹੋ, ਰਾਜਾ ਸਾਹਿਬ ਕਿਵੇਂ ਆਏ ਹੋ? ਰਾਜਾ ਗੁੱਸੇ ਵਿੱਚ ਸੀ। ਉਸਨੇ ਕਿਹਾ, ਤੇਰਾ ਪੁੱਤਰ ਕਿੱਥੇ ਗਿਆ? ਉਸ ਨੂੰ ਮੈਂ ਇੱਕ ਹੁਕਮ ਦਿੱਤਾ ਸੀ, ਉਸਨੇ ਮੰਨਿਆ ਨਹੀਂ। ਹੁਣ ਮੈਂ ਉਸ ਦਾ ਗਲਾ ਸਭ ਤੋਂ ਪਹਿਲਾਂ ਕਟਵਾ ਦਿਆਂਗਾ, ਉਸ ਨਾਲ ਨਫ਼ਰਤ ਹੋ ਰਹੀ ਹੈ। ਮੰਤਰੀ ਦੇ ਬੁੱਢਾ ਪਿਤਾ ਨੇ ਰਾਜੇ ਨੂੰ ਕਿਹਾ ਕਿ ਮੈਨੂੰ ਪਤਾ ਹੈ ਤੁਸੀਂ ਕਿਉਂ ਪਰੇਸ਼ਾਨ ਹੋ। ਤੁਹਾਡੇ ਇੱਕ ਫੈਸਲੇ ਨਾਲ ਇੱਕ ਵਿਅਕਤੀ ਦੀ ਜਾਨ ਚਲੀ ਗਈ ਅਤੇ ਤੁਹਾਡੇ ਸਾਹਮਣੇ ਜੋ ਤੁਹਾਨੂੰ ਲੱਗਦਾ ਸੀ ਕਿ ਪਿਆਰ ਵਾਲਾ ਰਿਸ਼ਤਾ ਹੈ, ਉਹ ਧੋਖੇਬਾਜ਼ੀ ਵਾਲਾ ਰਿਸ਼ਤਾ ਨਿਕਲਿਆ ਹੈ। ਤੁਸੀਂ ਉਹ ਜੋ ਧੋਖਾ ਮਿਲਿਆ ਹੈ ਉਸ ਤੋਂ ਪਰੇਸ਼ਾਨ ਹੋ। ਇਸ ਗੱਲ ਨੇ ਤੁਹਾਨੂੰ ਅੰਦਰ ਹੀ ਅੰਦਰ ਇੰਨਾ ਪਰੇਸ਼ਾਨ ਕਰ ਦਿੱਤਾ ਹੈ ਕਿ ਤੁਸੀਂ ਸਾਰੀਆਂ ਔਰਤਾਂ ਨੂੰ ਖਤਮ ਕਰਨਾ ਚਾਹੁੰਦੇ ਹੋ। ਪਰ ਰਾਜਾ ਸਾਹਿਬ, ਤੁਹਾਡਾ ਆਦੇਸ਼ ਮੰਨਿਆ ਜਾਵੇ ਉਸ ਤੋਂ ਪਹਿਲਾਂ ਜਦੋਂ ਤੁਹਾਡੇ ਪਿਤਾ ਦਾ ਰਾਜ ਸੀ, ਉਸ ਸਮੇਂ ਮੈਂ ਮੰਤਰੀ ਸੀ, ਤਾਂ ਮੇਰੀ ਇੱਕ ਛੋਟੀ ਜਿਹੀ ਗੱਲ ਸੁਣ ਲਓ। ਉਸ ਵਕਤ ਦੀ ਮੈਂ ਤੁਹਾਨੂੰ ਸੁਣਾਉਂਦਾ ਹਾਂ ਇੱਕ ਕਹਾਣੀ, ਤੁਹਾਨੂੰ ਸਭ ਕੁਝ ਸਮਝ ਵਿੱਚ ਆ ਜਾਵੇਗਾ। ਰਾਜੇ ਨੇ ਕਿਹਾ, ਸੁਣਾਓ ਫਟਾਫਟ, ਕੀ ਗੱਲ ਹੈ?
ਉਸ ਮੰਤਰੀ ਦੇ ਬੁੱਢੇ ਪਿਤਾ ਨੇ, ਜੋ ਕਿ ਉਸ ਸਮੇਂ ਉਸ ਰਾਜ ਦਾ ਮੰਤਰੀ ਸੀ, ਉਸ ਨੇ ਇੱਕ ਛੋਟੀ ਜਿਹੀ ਕਹਾਣੀ ਸੁਣਾਈ। ਉਸ ਨੇ ਕਿਹਾ ਕਿ ਰਾਜਾ ਸਾਹਿਬ, ਇੱਕ ਵਾਰ ਮੈਂ ਤੁਹਾਡੇ ਪਿਤਾ ਨਾਲ ਸ਼ਿਕਾਰ ਤੇ ਨਿਕਲਿਆ ਸੀ। ਅਸੀਂ ਰਸਤਾ ਭਟਕ ਗਏ ਸੀ। ਮੈਂ ਜੰਗਲ ਦੇ ਅੰਦਰ ਚਲਾ ਗਿਆ। ਮੈਨੂੰ ਬਾਹਰ ਨਿਕਲਣ ਦਾ ਰਸਤਾ ਨਹੀਂ ਮਿਲ ਰਿਹਾ ਸੀ, ਤਾਂ ਮੈਂ ਵੇਖਿਆ ਕਿ ਇੱਕ ਯੋਧਾ ਆਪਣੇ ਘੋੜੇ ਤੇ ਸਵਾਰ ਹੋ ਕੇ ਆਇਆ ਹੈ ਤੇ ਉਸਨੇ ਮੈਨੂੰ ਰੱਸੀ ਮੇਰੇ ਤੇ ਸੁੱਟੀ ਅਤੇ ਮੈਨੂੰ ਬੰਨ੍ਹ ਕੇ ਆਪਣੇ ਨਾਲ ਲੈ ਗਿਆ। ਮੈਨੂੰ ਪਤਾ ਨਹੀਂ ਸੀ ਕਿ ਕਿੱਥੇ ਲੈ ਕੇ ਜਾ ਰਿਹਾ ਹੈ। ਉਹ ਮੈਨੂੰ ਕਬਰਿਸਤਾਨ ਵਿੱਚ ਲੈ ਗਿਆ। ਜਦੋਂ ਕਬਰਿਸਤਾਨ ਵਿੱਚ ਲੈ ਕੇ ਗਿਆ ਤਾਂ ਮੈਨੂੰ ਲੱਗਿਆ ਕਿ ਮੇਰੀ ਖੇਡ ਇੱਥੇ ਹੀ ਖਤਮ ਹੋ ਗਈ। ਮੈਂ ਆਪਣੀ ਜਾਨ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਬਹੁਤ ਤਾਕਤਵਰ ਸੀ। ਇੱਕ ਕਬਰ ਦੇ ਕੋਲ ਉਸਨੇ ਇੱਕ ਖੱਡਾ ਪੁੱਟਣਾ ਸ਼ੁਰੂ ਕਰ ਦਿੱਤਾ ਅਤੇ ਮੈਨੂੰ ਕਿਹਾ, ਚੁੱਪਚਾਪ ਮੇਰਾ ਸਾਥ ਦਿਓ, ਅਸੀਂ ਮਿਲ ਕੇ ਦੋ ਕਬਰਾਂ ਪੁੱਟਣੀਆਂ ਹਨ। ਮੈਨੂੰ ਸਮਝ ਵਿੱਚ ਆ ਗਿਆ ਸੀ ਕਿ ਇੱਕ ਵਿੱਚ ਤਾਂ ਮੈਨੂੰ ਦਫਨਾਇਆ ਜਾਵੇਗਾ, ਮੇਰੀ ਮੌਤ ਹੋਣ ਵਾਲੀ ਹੈ, ਦੂਜੀ ਵਿੱਚ ਕਿਸ ਨੂੰ ਦਫਨਾਇਆ ਜਾਵੇਗਾ ਮੈਨੂੰ ਪਤਾ ਨਹੀਂ ਸੀ। ਉਸਨੇ ਮੈਨੂੰ ਘੋੜੇ ਨਾਲ ਬੰਨ੍ਹ ਰੱਖਿਆ ਸੀ। ਉੱਥੇ ਕੋਲ ਹੀ ਇੱਕ ਖੰਡਰ ਸੀ। ਯੋਧਾ ਫਟਾਫਟ ਦੌੜ ਕੇ ਗਿਆ ਉਸ ਦੀ ਛੱਤ ਦੇ ਉੱਤੇ ਅਤੇ ਉਸ ਦੀ ਛੱਤ ਤੋਂ ਇੱਕ ਸਿਰ ਵੱਢੀ ਹੋਈ ਲਾਸ਼ ਉਸਨੇ ਥੱਲੇ ਸੁੱਟ ਦਿੱਤੀ ਤੇ ਮੈਂ ਡਰ ਗਿਆ, ਕਿਉਂਕਿ ਉਹ ਜਿਸ ਦੀ ਲਾਸ਼ ਸੀ, ਲੱਗ ਰਿਹਾ ਸੀ ਕਿ ਹੁਣੇ-ਹੁਣੇ ਉਸ ਦੀ ਹੱਤਿਆ ਕੀਤੀ ਗਈ ਹੋਵੇ। ਉਹ ਯੋਧਾ ਛੱਤ ਤੋਂ ਥੱਲੇ ਉਤਰ ਕੇ ਵਾਪਿਸ ਥੱਲੇ ਆਇਆ ਅਤੇ ਮੈਨੂੰ ਕਿਹਾ, ਸੁਣੋ, ਇਸ ਨੂੰ ਦਫਨਾਉਣਾ ਹੈ। ਜੋ ਕਬਰ ਸੀ ਉਸ ਦੇ ਪੈਰਾਂ ਵੱਲ ਬਣਾਉਂਦੇ ਰਹੋ। ਜੋ ਲਾਸ਼ ਸੀ ਉਸ ਨੂੰ ਦਫਨਾ ਦਿੱਤਾ ਗਿਆ। ਮੈਂ ਡਰ ਰਿਹਾ ਸੀ। ਮੈਨੂੰ ਲੱਗ ਰਿਹਾ ਸੀ ਕਿ ਜੋ ਦੂਜੀ ਕਬਰ ਹੈ ਉਸ ਵਿੱਚ ਮੈਨੂੰ ਦਫਨਾਇਆ ਜਾਏਗਾ। ਪਰ ਉਸ ਯੋਧਾ ਨੇ, ਜਿਸ ਨੇ ਮੂੰਹ ਤੇ ਕੱਪੜਾ ਬੰਨ੍ਹਿਆ ਹੋਇਆ ਸੀ, ਉਸ ਨੂੰ ਖੋਲ੍ਹਿਆ ਤੇ ਉਹ ਇੱਕ ਬਹੁਤ ਸੁੰਦਰ ਕੰਨਿਆ ਸੀ, ਔਰਤ ਸੀ। ਉਸਨੇ ਕਿਹਾ, ਘਬਰਾਓ ਨਾ, ਮੈਨੂੰ ਪਤਾ ਹੈ ਤੁਸੀਂ ਕੌਣ ਹੋ। ਤੁਸੀਂ ਇਸ ਰਾਜ ਦੇ ਮੰਤਰੀ ਹੋ ਅਤੇ ਇਸ ਰਾਜ ਦੇ ਰਾਜਾ ਨੂੰ ਜਾ ਕੇ ਮੇਰਾ ਸੰਦੇਸ਼ ਦਿਓ ਕਿ ਉਹਨਾਂ ਨੇ ਰਾਜਕੁਮਾਰ ਨੇ ਮੇਰੀ ਹੱਸਦੀ ਖੇਡਦੀ ਜ਼ਿੰਦਗੀ ਨੂੰ ਬਰਬਾਦ ਕਰ ਦਿੱਤਾ ਹੈ ਅਤੇ ਰਾਜਕੁਮਾਰ ਮੈਨੂੰ ਪਾਉਣਾ ਚਾਹੁੰਦਾ ਸੀ, ਇਸ ਲਈ ਮੇਰੇ ਪਤੀ ਦੀ ਹੱਤਿਆ ਕਰ ਦਿੱਤੀ। ਇਹ ਮੇਰੇ ਪਤੀ ਦੀ ਕਬਰ ਹੈ, ਜਿਸ ਦੇ ਥੱਲੇ ਇੱਕ ਹੋਰ ਕਬਰ ਮੈਂ ਪੁੱਟੀ ਹੈ ਅਤੇ ਇਹ ਜੋ ਲਾਸ਼ ਹੈ, ਇਹ ਉਸ ਰਾਜਕੁਮਾਰ ਦੀ ਲਾਸ਼ ਹੈ ਜਿਸ ਨੂੰ ਅਸੀਂ ਹੁਣ ਦਫਨਾ ਦਿੱਤਾ ਹੈ। ਅਤੇ ਉਸ ਤੋਂ ਬਾਅਦ ਉਸਨੇ ਕਿਹਾ, ਹੁਣ ਮੈਂ ਆਪਣਾ ਗਲਾ ਵੱਢ ਰਹੀ ਹਾਂ, ਮੈਂ ਆਪਣੀ ਜਾਨ ਦੇ ਰਹੀ ਹਾਂ, ਆਪਣੇ ਪਤੀ ਦੇ ਨਾਲ ਵਾਲੀ ਕਬਰ ਵਿੱਚ ਜ਼ਿੰਦਗੀ ਭਰ ਜੀਵਤ ਰਹਾਂਗੀ। ਅਗਲੀ ਜ਼ਿੰਦਗੀ ਵਿੱਚ ਵੀ ਅਸੀਂ ਜਿੱਥੇ ਮਿਲੀਏ ਨਾਲ ਰਹੀਏ। ਇਸ ਇੱਛਾ ਨਾਲ ਮੈਂ ਆਪਣੇ ਪਤੀ ਦੀ ਕਬਰ ਦੇ ਕੋਲ ਦਫਨਾ ਹੋਣਾ ਚਾਹੁੰਦੀ ਹਾਂ, ਮੈਨੂੰ ਦਫਨ ਕਰ ਦਿਓ। ਅਤੇ ਇਹ ਕਹਿ ਕੇ ਉਸਨੇ ਆਪਣਾ ਗਲਾ ਵੱਢ ਦਿੱਤਾ। ਰਾਜਾ ਸਾਹਿਬ, ਉਸ ਦਿਨ ਮੈਨੂੰ ਸਮਝ ਵਿੱਚ ਆ ਗਿਆ ਕਿ ਸੱਚਾ ਪਿਆਰ ਕੀ ਹੁੰਦਾ ਹੈ। ਉਸ ਔਰਤ ਨੇ ਆਪਣੀ ਪਤਨੀ ਲਈ ਆਪਣੇ ਪਤੀ ਲਈ ਜ਼ਿੰਦਗੀ ਕੁਰਬਾਨ ਕਰ ਦਿੱਤੀ। ਉਸਨੇ ਮੈਨੂੰ ਸਿਖਾਇਆ ਕਿ ਸੱਚਾ ਪਿਆਰ ਕੀ ਹੁੰਦਾ ਹੈ। ਤੁਸੀਂ ਇਸ ਗੱਲ ਤੋਂ ਪਰੇਸ਼ਾਨ ਹੋ ਕਿ ਉਹ ਜੋ ਵਪਾਰੀ ਸੀ, ਉਸ ਉਸ ਦੀ ਪਤਨੀ ਨੇ ਉਸ ਨੂੰ ਧੋਖਾ ਦੇ ਦਿੱਤਾ। ਤੁਸੀਂ ਇਸ ਔਰਤ ਬਾਰੇ ਸੋਚੋ ਜਿਸ ਨੇ ਆਪਣੇ ਪਤੀ ਲਈ ਆਪਣੀ ਵੀ ਜਾਨ ਦੇ ਦਿੱਤੀ। ਸਿਰਫ ਇੱਕ ਔਰਤ ਦੀ ਧੋਖੇਬਾਜ਼ੀ ਦੀ ਵਜ੍ਹਾ ਕਰਕੇ ਸਾਰੀਆਂ ਔਰਤਾਂ ਨੂੰ ਕਿੱਥੇ ਫਾਂਸੀ ਤੇ ਲਟਕਾਉਣ ਲਈ ਚੱਲੇ ਸੀ। ਆਪਣੇ ਫੈਸਲੇ ਨੂੰ ਬਦਲੋ। ਰਾਜਾ ਨੂੰ ਸਮਝ ਵਿੱਚ ਆ ਚੁੱਕਿਆ ਸੀ ਕਿ ਉਹ ਕਿੰਨੀ ਵੱਡੀ ਗਲਤੀ ਕਰ ਰਿਹਾ ਸੀ। ਅਸਲ ਵਿੱਚ ਦੋਸਤੋ, ਅਸੀਂ ਸਾਰੇ ਲੋਕ ਜਿਨ੍ਹਾਂ ਨੂੰ ਕਦੇ ਨਾ ਕਦੇ ਧੋਖਾ ਮਿਲਿਆ ਹੁੰਦਾ ਹੈ, ਅੰਦਰੋਂ ਟੁੱਟ ਜਾਂਦੇ ਹਾਂ। ਸਾਨੂੰ ਲੱਗਦਾ ਹੈ ਕਿ ਸਾਰੇ ਲੋਕ ਖਰਾਬ ਹਨ। ਕਿਸੇ ਇੱਕ ਵਿਅਕਤੀ ਦੀ ਵਜ੍ਹਾ ਨਾਲ ਜਿਸ ਨੇ ਸਾਨੂੰ ਧੋਖਾ ਦਿੱਤਾ ਹੈ, ਬਾਕੀਆਂ ਨੂੰ ਵੀ ਅਸੀਂ ਉਸ ਤਕੜੀ ਵਿੱਚ ਤੋਲਣਾ ਸ਼ੁਰੂ ਕਰ ਦਿੰਦੇ ਹਾਂ। ਪਰ ਇਹ ਬੰਦ ਕਰੋ, ਕਿਉਂਕਿ ਜ਼ਿੰਦਗੀ ਵਿੱਚ ਹਮੇਸ਼ਾ ਯਾਦ ਰੱਖੋ ਕਿ ਜੇਕਰ ਬੁਰੇ ਲੋਕ ਇਸ ਦੁਨੀਆ ਵਿੱਚ ਹਨ ਤਾਂ ਚੰਗੇ ਲੋਕ ਵੀ ਇਸ ਦੁਨੀਆ ਵਿੱਚ ਹਨ। ਅਤੇ ਜੇਕਰ ਤੁਹਾਡਾ ਇੱਕ ਰਿਸ਼ਤਾ ਟੁੱਟ ਗਿਆ, ਤੁਹਾਨੂੰ ਇੱਕ ਜਗ੍ਹਾ ਤੋਂ ਧੋਖਾ ਮਿਲਿਆ ਹੈ, ਇਸ ਦਾ ਮਤਲਬ ਇਹ ਨਹੀਂ ਹੈ ਕਿ ਤੁਹਾਨੂੰ ਹਮੇਸ਼ਾ ਹੀ ਧੋਖਾ ਮਿਲੇਗਾ। ਜ਼ਿੰਦਗੀ ਵਿੱਚ ਪਿਆਰ ਵੀ ਮਿਲੇਗਾ। ਮੈਨੂੰ ਉਮੀਦ ਹੈ ਤੁਸੀਂ ਇਸ ਕਹਾਣੀ ਨੂੰ ਜ਼ਰੂਰ ਪਸੰਦ ਕਰੋਗੇ। ਅਗਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇਸ ਕਹਾਣੀ ਨੂੰ ਆਪਣੇ ਵੱਧ ਤੋਂ ਵੱਧ ਦੋਸਤਾਂ ਨੂੰ ਸ਼ੇਅਰ ਕਰੋ ਅਤੇ ਲਾਈਕ ਕਰ ਦਿਓ।